Singh dairy farm। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਛੇ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਵੀਡੀਓ ਦੇ ਵਿੱਚ ਤੁਹਾਨੂੰ, ਤੇ ਛੇ ਨਗ ਜਿਹੜੇ ਦੋਸਤੋ ਸੂਏ ਸਵਾਏ ਹੋਣਗੇ। ਇੱਕ ਮੱਝ ਦੇ ਮਗਰ ਬੱਚਾ ਵੀ ਹੈਗਾ ਕੱਟੀ। ਤੇ ਮੁੱਲ ਇਹਨਾਂ ਮੱਝਾਂ ਦੇ ਦੋਸਤੋ ਸੈਂਤੀ ਹਜ਼ਾਰ ਤੋਂ ਲੈ ਕੇ ਤੇ ਉਨਾਹਠ ਹਜ਼ਾਰ ਰੁਪਏ ਤੱਕ ਹੋਣਗੇ। ਦੁੱਧ ਦੀ ਗੱਲ ਕਰ ਲਈ ਤੇ ਸੱਤ ਅੱਠ ਕਿਲੋ ਤੋਂ ਲੈ ਕੇ ਦੁੱਧ ਨੌ ਦਸ ਕਿਲੋ ਦੇ ਵਿੱਚ ਵਿੱਚ ਦੁੱਧ ਜਿਹੜਾ ਇਹਨਾਂ ਮੱਝਾਂ ਥੱਲੇ ਜਿਹੜਾ ਅੱਜ ਦਾ ਮੌਜੂਦ ਹੋਊਗਾ ਜੀ। ਪ੍ਰੋਪਰ ਡਿਟੇਲ ਸਾਰੀ ਇਕੱਲੇ ਇਕੱਲੇ ਪਸ਼ੂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਿਹੜਾ ਜ਼ਰੂਰ ਕਰ ਦਿਆ ਕਰੋ ਜੀ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਣੇ ਆ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਚੱਲੀ ਜਾਂਦਾ ਜੀ।
ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਆਪਣਾ ਜੀ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ।
ਨਾਮ ਜੀ ਪ੍ਰਤਾਪ ਸ਼ਾਹ, ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ ਹਾਂਜੀ
ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ
ਹਾਂਜੀ ਹਾਂਜੀ। ਬਾਕੀ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਇਹੋ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਕੋਈ ਵੀ ਭੈਣ ਭਰਾ ਜਿਹਨੇ ਕੋਈ ਡੰਗਰ ਲੈਣਾ ਆਪਣੀ ਵੀਡੀਓ ਇੱਥੇ ਤੱਕ ਪੁੱਜਦੀ ਹੋਏ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਹਾਂ, ਤੇ ਇਹੋ ਇੱਕ ਹੋਰ ਬੇਨਤੀ ਆ ਵੀ ਸਾਰੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਧੰਨਵਾਦ ਵੀਰ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ। ਠੀਕ ਹੈ ਜੀ। ਤਸੱਲੀ ਕਰਕੇ ਪਸ਼ੂ ਖੜੋ ਹੈ ਨਾ ਜੀ।
ਹਾਂਜੀ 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 ਹਾਂ।
ਠੀਕ ਹੈ ਜੀ। ਅੱਜ ਆਪਣੇ ਕੋਲ ਵੀਰ ਜੀ ਛੇ ਨਗ ਹੈ ਟੋਟਲ ਹੈ ਨਾ?
ਹਾਂਜੀ, ਨਗ ਤੇ ਭਾਈ ਦਸ ਹੀ, ਚਾਰ ਡੰਗਰ ਵੇਚੇ ਆ।
ਚਾਰ ਡੰਗਰ ਵਿਕੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਸੈਂਤੀ ਹਜ਼ਾਰ ਤੋਂ ਲੈ ਕੇ ਉਨਾਹਠ ਹਜ਼ਾਰ ਤੱਕ ਮੈਂ ਦੱਸਤਾ ਹੈ ਨਾ।
ਛੇ ਹੋਣਗੇ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਆਪਾਂ ਡਿਟੇਲ ਕੱਲੇ ਕੱਲੇ ਪਸ਼ੂ ਦੀ ਦੱਸ ਦਿੰਦੇ ਹਾਂ।
ਹਾਂਜੀ, ਇਹ ਭਾਜੀ ਸੂਆ ਲਾ ਲੇ ਕੋਈ, ਦੂਜਾ ਲਾ ਲੇ, ਤੀਜਾ ਲਾ ਲੇ, ਭਾਵੇਂ ਲਾ ਲੇ ਚੌਥਾ, ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ ਕੋਈ। ਤਾਜੀ ਸੂਈ ਜੇ ਮਹੀਂ, ਮਗਰ ਕੱਟਾ ਜੀ।
ਲਓ ਜੀ ਕਰ ਮਗਰ ਦਿਆ ਦੋਸਤੋ ਮਾਲੀ ਜਾ ਚੁੱਬਰ।
ਕੋ ਪੰਜਾਂ ਚੌਂ ਦਿਨਾਂ ਦੀ ਸੂਈ ਆ। ਹਾਂ, ਮਗਰ ਕੱਟਾ ਤੇ ਦੁੱਧ ਦੇ ਥੱਲੇ ਭਾਜੀ ਸੱਤ ਲੀਟਰ ਦੇ ਪੱਕਾ।
ਹਾਂਜੀ, ਪੱਕਾ ਜਿਹੜਾ ਚਵਾ ਜਿਹੜਾ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਕਿੰਨਾ ਕੁ ਇਹਦਾ ਮੁੱਲ ਕਰਨਾ?
ਮੁੱਲ ਭਾਜੀ ਬਿਲਕੁਲ ਇਹਦਾ ਛੋਟਾ, ਤਾਜੀ ਮਹੀਂ ਕਰਕੇ ਤੁਹਾਨੂੰ ਪਤਾ ਤਾਜੇ ਦਾ ਡੰਗਰ ਫਿਰ ਡੰਗਰ ਦਾ ਥੋੜਾ ਫਰਕ ਪੈ ਜਾਂਦਾ।
ਹਾਂਜੀ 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 ਹਾਂਜੀ
ਉਦਾਂ ਦਾ ਭਾਵੇਂ ਮੁੱਲ ਕਰਨ ਨੂੰ ਆਪਾਂ ਪੰਜਾਹ ਪਚਵੰਜਾ ਵੀ ਕਰ ਲਈਏ, ਚਲੋ ਤੁਹਾਨੂੰ ਪਤਾ ਤਾਜੀ ਮਹੀਂ ਆ, ਸਾਲ ਭਰ ਇਹਨੇ ਮਿਲਣਾ ਕਿ ਜਾਂ ਹੈ ਕਿ ਨਹੀਂ ਗੱਲ?
ਹਾਂਜੀ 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 ਹਾਂਜੀ, ਇਹ ਤੇ ਗੱਲ ਹੈ ਜੀ।
ਇਹ ਗੱਲ ਦਾ ਫਰਕ ਪੈਂਦਾ। ਤੇ ਆਪਾਂ ਛੋਟਾ ਜਿਹਾ ਭਾਅ ਕਰਨਾ ਵਾ, ਪੂਰੇ ਇਹਦੀ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਆ।
ਹਾਂਜੀ,
ਗੱਡੀ ਆਪਦੀ ਲੈ ਆਵੇ, ਪੂਰੇ ਬਤਾਲੀ ਹਜ਼ਾਰ ਦੀ ਮਹੀਂ ਦੇਣੀ, ਸੱਜਰ ਸੂਈ ਜੇ ਗਿੱਲੇ ਨਾੜੂ ਤੇ।
ਬਤਾਲੀ ਹਜ਼ਾਰ। ਠੀਕ ਹੈ ਜੀ। ਹੈਗੀ ਕਿ ਜੈਸ ਕੋਈ ਹੋਰ?
ਹਾਂਜੀ ਹਾਂਜੀ। ਨਹੀਂ, ਆਪਾਂ ਜਾਇਜ਼ ਹੀ ਦੱਸਿਆ ਜੀ।
ਠੀਕ ਹੈ ਜੀ।
ਚਲੋ ਡੰਗਰ ਤੁਹਾਨੂੰ ਪਤਾ ਥੋੜਾ ਜਿਹਾ ਜੇ ਬੱਚਾ ਬਿਨਾਂ ਹੋਵੇ ਤੇ ਫਿਰ ਚਲੋ ਫਰਕ ਪੈ ਜਾਂਦਾ ਫਰਕ, ਪਰ ਉਹ ਵੀ ਭਾਜੀ ਜ਼ਿਆਦਾ ਨਹੀਂ ਫਰਕ ਪੈ ਜਾਂਦੇ ਆ, ਕੋਈ ਬਾਜ਼ਾਰ ਤੇਜ਼ ਬੜਾ ਜ਼ਿਆਦਾ, ਮਾਲ ਘੱਟ ਲੱਭਣ ਡਿਆ ਜੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ। ਹਾਂਜੀ, ਇਹ ਤੇ ਗੱਲ ਹੈ ਜੀ। ਦੋਸਤੋ, ਪੰਤਾਲੀ ਹਜ਼ਾਰ ਰੁਪਈਆ ਡਿਮਾਂਡ, ਜਿਹਦੇ ਵਿੱਚ ਸੌ ਜਾਂ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆਂਦਾ ਫਿਰ ਬਤਾਲੀ ਹਜ਼ਾਰ ਰੁਪਈਆ ਰੇਟ। ਸੱਤ ਕਿਲੋ ਦੁੱਧ ਮੌਕੇ ਦਾ ਤਿਆਰ, ਛੇ ਸੱਤ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਸੂਆ ਤੁਹਾਡੇ ਸਾਹਮਣੇ ਹੈ, ਬੱਚਾ ਤੁਹਾਨੂੰ ਵਿਖਾਤਾ ਕੱਟਾ ਦੇ ਮਗਰ।
ਕੋਈ ਪੰਜ ਚਾਰ ਦਿਨ ਹੋਏ ਆ ਜੀ ਹਫਤੇ ਤੋਂ ਅੰਦਰ ਹੀ।
ਹਾਂਜੀ,
ਬਾਕੀ ਚਵਾਈ ਬੜੀ ਚੰਗੀ ਹੈ ਜੀ।
ਠੀਕ ਹੈ ਜੀ।
ਇਹ ਆ ਵੀ ਇਹ ਜਿਹੜੇ ਕੋਈ ਬੰਦਾ ਛੋਟਾ ਮੰਨ ਲਓ ਪਰਿਵਾਰ ਜਾਂ ਕੋਈ ਵਿਚਾਰੇ ਜਿਹਨੇ ਆਪਦਾ ਸਾਰਨਾ ਨਾ ਟਾਈਮ, ਉਹਦੇ ਲਈ ਵਧੀਆ।
ਹਾਂਜੀ ਹਾਂਜੀ।
ਜ਼ਿਆਦਾ ਨਹੀਂ ਆਪਾਂ ਆਂਦੇ, ਚਲੋ ਦੁੱਧ ਨੇ ਅੱਠ ਲੀਟਰ ਦੇਈ ਜਾਣਾ।
ਛੋਟਾ ਫਾਰਮਰ ਦੋਸਤੋ, ਕੋਈ ਘਰੇਲੂ ਕਈ ਰਾਂ ਵੀਰਾਂ ਦੇ ਕੋਲ ਮਤਲਬ ਗੁੰਜਾਇਸ਼ ਥੋੜੀ ਵਾਲੇ ਹੁੰਦੇ, ਹਰ ਕੋਈ ਬੰਦਾ ਇੱਕੋ ਜਿਹਾ ਨਹੀਂ।
ਹਾਂਜੀ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਮਗਰ ਬੱਚਾ ਵਾ ਤਾਜੀ ਸੂਈ ਤੇ ਬੰਦਾ ਜਿੱਦਾਂ ਮਰਜ਼ੀ ਛੱਡ ਕੇ ਚੋਲੇ।
ਹਾਂਜੀ। ਲਓ ਜੀ ਦੋਸਤੋ, ਚੈੱਕ ਕਰ ਲਓ, ਸੱਤ ਕਿਲੋ ਦੁੱਧ ਮੌਕੇ ਦਾ ਤਿਆਰ, ਦੁੱਧ ਵੱਧ ਜੂਗੀ ਜੇ ਕੋਈ ਸੇਵਾ ਹੋ ਗਈ, ਕਿਉਂਕਿ ਗਾਂਹ ਨੂੰ ਸਟਾਲ ਛੱਡਣ ਦਾ ਟਾਈਮ ਆ ਜਾਣਾ।
ਚਲੋ ਆਪਾਂ ਜ਼ਿਆਦਾ ਨਹੀਂ ਆਂਦੇ ਜੀ, ਆਖੀ ਜਾਂਦੇ ਆ ਚੌਦਾਂ ਪੰਦਰਾਂ, ਇਹਦੇ ਹੁਣ ਤੁਹਾਨੂੰ ਪਤਾ ਅੱਠ ਲੀਟਰ ਦੇਈ ਜਾਵੇ ਬੜਾ ਵਾ ਭਾਅ ਦੇ ਹਿਸਾਬ ਨਾਲ, ਹੈ ਕਿ ਨਹੀਂ ਗੱਲ?
ਬਾਕੀ ਦੋਸਤੋ ਮਿਲਕ ਵੈਨ ਜਿਹੜੀ ਹੈ ਨਾ ਬਹੁਤ ਮੋਟੀ ਲੱਗੀ ਹੈ। ਹਾਂ, ਮਿਲਕ ਵੈਨ ਚੰਗੀ ਸੋਹਣੀ ਲੱਗੀ ਹੈ, ਥਣਾ ਥਣਾ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ।
ਭਾਅ ਦੇ ਹਿਸਾਬ ਨਾਲ ਅੱਠ ਲੀਟਰ ਵੀ ਦੇਈ ਜਾਵੇ ਤੇ ਬੜੀ ਸਹੀ ਆ। ਬਾਕੀ ਚਵਾਈ ਤੇ ਬਹੁਤ ਚੰਗੀ, ਭਾਵੇਂ ਬੱਚਾ ਚੋਲੇ ਛੜਾਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੋਂ ਅੱਗੇ ਆ ਗਿਆ ਜੀ ਦੋ ਨੰਬਰ ਸ਼ਾਹ ਜੀ।
ਇਹਦੋਂ ਅੱਗੇ ਭਾਜੀ ਆ ਛੋਟੇ ਭਾ ਹੀ ਆਪਣੇ ਤੋਂ ਅੱਜ ਤਿੰਨ ਚਾਰ ਨਾ ਛੋਟੇ ਭਾਵਾਂ ਦੀਆਂ ਡਿਮਾਂਡਾਂ ਬੜੀਆਂ ਸੀ।
ਆਹ ਲਓ ਜੀ, ਕਰੋ ਚੈੱਕ ਜੀ, ਦੇਖੋ ਜੀ। ਹਾਂਜੀ।
ਇਹਦੇ ਥੱਲੇ ਭਾਜੀ ਦੁੱਧ ਹੈਗਾ ਜੀ ਛੇ ਲੀਟਰ,
ਸੂਆ ਕਿੰਨਾ ਹੈ?
ਸੱਤ ਆ ਕੋਈ ਛੇ ਵਾਲੇ, ਸੂਆ ਦੂਜਾ ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾਵੇ ਦਸਵਾਂ, ਆਪਦੀ ਆਪਦੀ ਸਮਝ ਵੇਖੇ ਭਾਜੀ।
ਸੂਆ ਤੇ ਡਿਪੈਂਡ ਚਲੋ ਆਪੇ ਵੀਰ ਕਰਦੇ ਵੇਖਣਾ, ਆਪੇ ਸਮਝ ਵੇਲੇ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ। ਹਾਂਜੀ, ਦੁੱਧ ਸੱਤ ਕਿਲੋ, ਸੱਤ ਕਿਲੋ ਛੇ ਲਾ ਕੇ ਸੌਦਾ ਕਰ ਲਏ ਕੋਈ।
ਹਾਂ ਦੁੱਧ ਸੱਤ ਛੇ ਵਾਲੇ ਕੋਈ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਇਹਨੂੰ ਸੂਈ ਨੂੰ ਹੋਏ ਜੇ ਕੋਈ ਤਿੰਨ ਸਾਢੇ ਤਿੰਨ ਮਹੀਨੇ।
ਅੱਛਾ ਜੀ।
ਤੇ ਰੇਟ ਇਹਦਾ ਬਿਲਕੁਲ ਹੀ ਆਪਾਂ ਅੱਜ ਲਾ ਮੰਨ ਲਓ ਆਪਾਂ ਨੂੰ ਜ਼ਿਆਦਾ ਫੋਨ ਆਉਂਦੇ ਆ ਵੀ ਜਿਹੜਾ ਨਾ ਭੈਣ ਭਰਾ ਕਿਸੇ ਦਾ ਡੰਗਰ ਸੂਣ ਵਾਲਾ ਜਾਂ ਕਿਸੇ ਨੇ ਛੋਟਾ ਲੈਣਾ ਭਾ, ਆਮ ਕਰਕੇ ਮੰਨ ਲਓ ਜਿਹੜਾ ਨੁਕਸਾਨ ਨੁਕਸਾਨ ਹੋਇਆ ਨਾ ਇੱਧਰ ਦਰਿਆ, ਉਹ ਅਗਲਾ ਆਂਦਾ ਮੈਨੂੰ ਚੱਲ ਦੁੱਧ ਪੀਣ ਲਈ ਛੋਟੀ ਲੱਭ ਜੇ, ਲੱਖ ਅਗਲਾ ਕਿੱਥੋਂ ਲਾ ਸਕਦਾ।
ਹੂੰ ਹਾਂ ਹਾਂ, ਨਹੀਂ ਲਾ ਸਕਦਾ।
ਹਾਂਜੀ ਹਾਂਜੀ।
ਹਾਂਜੀ।
ਤੇ ਆਪਾਂ ਇਸ ਕਰਕੇ ਨਾ ਪੰਜ ਚਾਰ ਪੀਸ ਅੱਜ ਪਾਏ ਆ ਵੀ ਜਿਹੜੇ ਛੋਟੇ ਭਾ ਵੀ ਜਿਹੜਾ ਚਲੋ ਦੁੱਧ ਦੱਧ ਪੀਣ ਲਈ ਅਗਲਾ।
ਕਿੰਨਾ ਕੁ ਮੁੱਲ ਇਹਦਾ? ਮੁੱਲ ਕਿੰਨਾ ਹੈ?
ਇਹ ਭਾਜੀ ਇਹਨੂੰ ਟੀਕਾ ਵੀ ਭਰਿਆ ਜੇ ਮੈਂ ਇਹਨੂੰ ਪੈਂਤੀਆਂ ਤੀਆਂ ਦਿਨਾਂ ਦਾ, ਪਰ ਆਪਾਂ ਨਹੀਂ ਕੋਈ ਗਰੰਟੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ।
ਇਹਦਾ ਭਾਜੀ ਕਰ ਦਈਏ ਇਹਦੀ ਪੰਜਾਹ ਚ ਪਹੁੰਚ,
ਪੰਜਾਹ ਵਿੱਚ ਜ਼ਿਆਦਾ ਨਹੀਂ ਹੋਈ,
ਪੰਤਾਲੀ ਚ ਕਰ ਦਈਏ,
ਵੇਖ ਲਓ ਗੁੰਜਾਇਸ਼ ਜਿੰਨੀ ਕਿਰੇ ਕੱਢ ਲਓ।
ਚਾਲੀ ਹਜ਼ਾਰ ਚ ਪਹੁੰਚ ਕਰਾਂਗੇ ਪੂਰੇ ਜੀ।
ਚਾਲੀ ਹਜ਼ਾਰ ਚ ਪੂਰੇ।
ਦੇਣੀ ਨਹੀਂ ਜੇ ਕਿਸੇ ਨੇ, ਪਰ ਪੂਰੇ ਚਾਲੀ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ।
ਠੀਕ ਹੈ ਜੀ। ਲਓ ਦੋਸਤੋ,
ਗੱਡੀ ਆਪਦੀ ਲੈ ਸੈਂਤੀ ਹਜ਼ਾਰ ਦੀ ਮਹੀਂ ਦੇਣੀ।
ਸੈਂਤੀ ਹਜ਼ਾਰ ਦੀ ਬਿਲਕੁਲ ਦੋਸਤੋ ਰੇਟ ਛੋਟਾ ਜਿਹਾ, ਸੱਤ ਕਿਲੋ ਦੁੱਧ ਛੇ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ ਹਾਂਜੀ।
ਬਾਕੀ ਦੋਸਤੋ ਚਲੋ ਇੰਨੇ ਦਾ ਤੁਹਾਨੂੰ ਪਤਾ ਤੋਕੜ ਪਹੂ ਹੁੰਦਾ ਵਾ।
ਭਾਜੀ ਤੁਹਾਨੂੰ ਪਤਾ ਜੀ ਦੁੱਧ ਆ ਅਸਕਰ, ਜੇ ਚਲੋ ਗਾੜੀ ਸਾਂਭੂ ਕੋਈ ਤਾਂ ਫੇਰ ਵਾਧੇ ਦੀ ਆ, ਜੇ ਗੱਭਣ ਨਿਕਲ ਆਈ ਤੇ ਫੇਰ ਹੈਗੀ ਜੀ।
ਹਾਂ ਹਾਂਜੀ। ਨਹੀਂ ਵੀਰ ਜੀ, ਇਹਦੇ ਵੇਖੋ ਜੀ, ਜਿਹੜੀ ਹਾਂ ਜਿਹੜੀ ਵੀ ਚੀਜ਼ ਖੜਨੀ ਆ ਸਾਹਮਣੇ ਤੇ ਪੈਣੀ ਆ, ਸਾਂਭ ਤੋਂ ਬਿਨਾਂ ਦੁੱਧ ਦੇਣਾ ਨਹੀਂ।
ਹਾਂਜੀ ਹਾਂਜੀ ਹਾਂਜੀ
ਮੁੱਲ ਦੋਸਤੋ ਬਿਲਕੁਲ ਛੋਟਾ ਜਿਹਾ, ਚਾਲੀ ਹਜ਼ਾਰ ਰੁਪਈਆ ਦਾ ਮੁੱਲ, ਚਾਲੀ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਲੈ ਆਉਂਦਾ ਆਪਣੀ ਫੇਰ ਸੈਂਤੀ ਹਜ਼ਾਰ ਰੁਪਈਆ।
ਹਾਂਜੀ। ਚਾਲੀ ਹਜ਼ਾਰ ਚ ਪਹੁੰਚ, ਗੱਡੀ ਆਪਦੀ ਲੈ ਆਵੇ ਸੈਂਤੀ ਹਜ਼ਾਰ ਦੀ, ਸੈਂਤੀ ਹਜ਼ਾਰ ਦੀ। ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਲਓ, ਬਹੁਤ ਸੋਹਣੀ ਅਡਰ ਕੁਆਲਿਟੀ, ਥਣਾਂ ਦੀ ਸਪੇਸ ਚੰਗੀ, ਨਿਖੜਵੇਂ ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਣੀਏ ਨਾਲ ਵੇਖ ਲਓ। ਆਓ ਜੀ ਸ਼ਾਹੀ ਤਿੰਨ ਨੰਬਰ ਤੇ।
ਗਾੜੀ ਭਾਜੀ ਪਹਿਲਾ ਸੂਆ ਝੋਟੀ ਜੀ,
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਹੋਏ ਸਾਢੇ ਤਿੰਨ ਚਾਰ ਮਹੀਨੇ।
ਸਾਢੇ ਤਿੰਨ ਚਾਰ ਮਹੀਨੇ ਸੂਈ ਨੂੰ ਹੋ ਗਏ ਆ। ਦੁੱਧ ਕਿੰਨਾ ਜੀ?
ਭਾਜੀ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹੂੰ
ਦੁੱਧ ਛੇ ਲੀਟਰ ਸੱਤ, ਆਪਾਂ ਪੰਜ ਆਖਾਂਗੇ ਭਾਜੀ ਪੱਕਾ ਦੁੱਧ ਜੇ ਲੋਹੇ ਵਰਗਾ ਇਹਦਾ।
ਪੰਜ ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਈ, ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਇਹ ਵੀ ਮੈਂ ਬਣੀ ਜੇ ਕੋਈ ਵੀਹਾਂ ਪੰਜੀਆਂ ਦਿਨਾਂ ਦੀ, ਮਹੀਨੇ ਤੀਕਰ, ਪਰ ਆਪਾਂ ਨਹੀਂ ਕੋਈ ਗਰੰਟੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇੱਕ ਗੱਲ ਇਹ, ਇੱਕ ਤੇ ਝੋਟੀ ਵਪਾਰੀ ਬਣਾਉਂਦੇ ਆ ਨਾ, ਇਹ ਹੈਗੀ ਝੋਟੀ ਭਾਜੀ।
ਹਾਂ, ਠੀਕ ਹੈ ਜੀ।
ਤੇ ਇਹਦਾ ਭਾਜੀ ਛੋਟਾ ਹੀ ਆ ਭਾ, ਇਹਦੀ ਭਾਜੀ ਕਰ ਦਈਏ ਪੰਜਾਹ ਚ ਪਹੁੰਚ।
ਇਹਦਾ ਮੁੱਲ ਕਿੰਨਾ ਜੀ? ਹਾਂ, ਨਹੀਂ ਫਿਰ ਪੰਜਾਹ ਛੋਟਾ ਨਹੀਂ ਨਾ ਹੁੰਦਾ।
ਇਹਦੀ ਪੂਰੇ ਨਾ ਪੰਤਾਲੀ ਆਖਣਾ ਆਪਾਂ, ਪੂਰੇ ਤਰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ, ਜਸ ਨੂੰ ਚਾਲੀ ਹਜ਼ਾਰ ਦੀ ਨਹੀਂ ਦੇਣੀ।
ਹਾਂ, ਚਾਲੀ ਹਜ਼ਾਰ ਦੀ ਫੇਰ ਹੋ ਗਈ।
ਹਾਂਜੀ ਹਾਂ
ਲਓ ਜੀ, ਕਰ ਲਓ ਚੈੱਕ। ਦੋਸਤੋ, ਦੀਵਾਲੀ ਵੀ ਨੇੜੇ ਆ ਤੇ ਦੀਵਾਲੀ ਦੀਆਂ ਜਿਹੜੀਆਂ ਆਫਰਾਂ ਵਾ ਸ਼ੁਰੂ ਹੋ ਗਈਆਂ ਜੀ ਇਸ ਫਾਰਮ ਤੇ। ਤਰਤਾਲੀ ਹਜ਼ਾਰ ਰੁਪਈਆ ਰੇਟ ਮੌਕੇ ਦਾ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਲੈ ਆਉਂਦਾ ਆਪਣੀ ਫਿਰ ਚਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਪੰਜ ਕਿਲੋ ਦੁੱਧ ਮੰਨ ਕੇ ਕੋਈ ਵੀਰ ਕਹਿੰਦਾ ਸੌਦਾ ਕਰ ਲੇ। ਸੂਆ ਝੋਟੀ ਪਹਿਲਾਂ ਸੂਈ ਆ।
ਭਾਜੀ ਹੈਗੀ ਝੋਟੀ ਆ, ਤੁਹਾਨੂੰ ਦੇਖਣੀ ਰਹੀ ਆ।
ਠੀਕ ਹੈ ਜੀ, ਆਹ ਕਰੋ ਚੈੱਕ ਜੀ।
ਇਹ ਕਿਤੇ ਲਕੋ ਕੋਈ ਹੈਗਾ ਹੀ ਨਹੀਂ ਆ, ਜਿਹੜੀ ਚੀਜ਼ ਜਿੰਨਾ ਮਾਲ ਡੰਗਰ ਰੱਖਦਾ ਭੈਣ ਭਰਾ ਸਾਰੇ ਸਿਆਣੇ ਆ। ਆ ਵੇਖੋ ਤੁਸੀਂ ਫੇਸ ਕੁਆਲਿਟੀ ਵਿਖਾ ਦਿਓ ਇਹਦੀ।
ਹਾਂਜੀ, ਲਓ ਜੀ, ਆਹ ਕਰ ਲਓ ਜੀ ਫੇਸ ਕੁਆਲਿਟੀ ਚੈੱਕ।
ਹਾਂਜੀ ਲਓ, ਮੂੰਹ ਦੀ ਵੀ ਕੱਚੀ ਹੈ,
ਲਓ ਜੀ, ਆਹ ਲਓ ਜੀ ਦੋਸਤੋ,
ਛਿੱਗੀ ਹੈ।
ਛਿੱਗੀ ਹੋ ਗਈ ਜੀ, ਛਿੱਗੀ ਜੇ ਦੋਸਤੋ, ਜੇ ਜਵਾਨ ਨਹੀਂ ਹੋਈ, ਛਿੱਗੀ ਹੋਈ ਹੈ।
ਹਾਂ, ਛਿੱਗੀ ਜੇ ਮੂੰਹ। ਹਾਂਜੀ ਹਾਂਜੀ ਹਾਂ, ਮੂੰਹ ਛਿੱਗੀ ਹੈ।
ਹਾਂਜੀ, ਲਓ ਜੀ, ਆਹ ਕਰੋ ਚੈੱਕ ਜੀ ਅਡਰ ਕੁਆਲਿਟੀ।
ਹਾਂਜੀ, ਇਹ ਹਿਸਾਬ ਨਾਲ ਆਹ ਸੂਆ ਮੁਫਤ ਦਾ ਜੇ ਇਹਦਾ, ਇਹਨੇ ਤਿਆਰ ਹੀ ਹੋਣਾ ਜੇ ਜਦੋਂ ਗਾਂ ਬਣੀ ਹੋਣ।
ਠੀਕ ਹੈ, ਹਾਂ ਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ।
ਲਓ ਕਰ ਲਓ ਚੈੱਕ ਜੀ ਬੈਕ ਸਾਈਡ ਤੋਂ।
ਚਲੋ ਏਦਾਂ ਕਈ ਟੀਕਾ ਭਰਾਤਾ ਨਾ ਬਣ ਗਈ ਆ ਝੋਟੀ, ਸਾਂਭੀ ਨਹੀਂ ਮੁੜ ਕੇ ਉਹਨਾਂ ਭਾਜੀ।
ਹਾਂਜੀ, ਸਾਂਭੀ ਨਹੀਂ ਜੀ ਮੁੜ ਕੇ। ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ, ਸਾਂਭੀ ਨਹੀਂ
ਚਲੋ ਇਹ ਤੋਂ ਅੱਗੇ ਆ ਜਾਓ ਸ਼ਾਹ ਜੀ, ਚਾਰ ਨੰਬਰ ਦੀ ਦੱਸੀਏ ਡਿਟੇਲ ਆਪਾਂ ਵੀਰਾਂ।
ਭਾਜੀ। ਦੁੱਧ ਸੱਤ ਲੀਟਰ ਲਾਵੇ ਪੱਕਾ ਕੋਈ, ਅੱਠ ਆ ਕੋ ਸੱਤ ਲਾ ਲੇ।
ਸੱਤ ਲੀਟਰ ਮੰਨ ਕੇ ਸੌਦਾ ਕਰ ਲਏ ਕੋਈ, ਹੈ ਨਾ ਜੀ?
ਹਾਂ, ਦੁੱਧ ਅੱਠ ਸੱਤ ਲਾ ਲੇ। ਤੇ ਸੂਈ ਨੂੰ ਹੋਏ ਜੇ ਇਹਨੂੰ ਵੀ ਕੋਈ ਸਾਢੇ ਤਿੰਨ ਚਾਰ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਅੱਛਾ ਜੀ, ਠੀਕ ਹੈ ਜੀ।
ਰੇਟ ਇਹਦਾ ਵੀ ਜਾਇਜ਼ ਹੀ ਆ, ਇਹਦਾ ਵੀ ਭਾਜੀ ਛੋਟਾ ਹੀ ਆ, ਚੌਵੇਂ ਮਹੀਆਂ ਛੋਟੇ ਭਾਅ ਦੀਆਂ।
ਕਿੰਨਾ ਰੇਟ ਜੀ? ਹਾਂਜੀ,
ਇਹਦਾ ਵੀ ਆਪਾਂ ਮੁੱਲ ਜੋ ਮਰਜ਼ੀ ਕਰੀਏ, ਇਹਦੀ ਆਪਾਂ ਕਰ ਦਈਏ ਆਪਣਾ ਪੰਜਾਹ ਹਜ਼ਾਰ ਚ ਪਹੁੰਚ,
ਹੂੰ ਹੈਗੀ ਕੀ ਜੈਸ ਕੋਈ ਕਿਹੜਾ ਕਰਦੇ, ਇਹ ਕਿਹੜਾ ਹੀ ਕਰਦੇ।
ਪੂਰੇ ਪੰਤਾਲੀ ਹਜ਼ਾਰ ਚ ਪਹੁੰਚ ਕਰਾਂਗੇ ਜੀ, ਬਤਾਲੀ ਹਜ਼ਾਰ ਦੀ ਨਹੀਂ।
ਅੱਛਾ ਜੀ,
ਹੋਰ ਦੋ ਛੱਡ ਦਿੰਨੇ, ਪੂਰੇ ਤਰਤਾਲੀ ਹਜ਼ਾਰ ਚ ਪਹੁੰਚ ਕਰਾਂਗੇ।
ਪੂਰੇ ਤਰਤਾਲੀ ਦੇ, ਪੂਰੇ ਚਾਲੀ ਜੀ ਲੱਗ ਗਈ ਜੀ।
ਗੱਡੀ ਆਪਦੀ ਲੈ ਪੂਰੇ ਚਾਲੀ ਹਜ਼ਾਰ ਦੀ ਮਹੀਂ ਦੇਣੀ। ਹਾਂਜੀ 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 ਹਾਂਜੀ।
ਲਓ ਆਫਰ ਲੱਗ ਗਈ ਜੀ ਦੋਸਤੋ ਦੀਵਾਲੀ ਦੀ। ਆ ਲਓ ਜੀ, ਤਰਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਦੁੱਧ ਸੱਤ ਕਿਲੋ, ਤੇ ਜੇ ਕੋਈ ਵੀ ਗੱਡੀ ਆਪਣੀ ਲਵੇ ਫਿਰ ਚਾਲੀ ਹਜ਼ਾਰ ਰੁਪਇਆ ਰੇਟ, ਬਿਲਕੁਲ ਛੋਟੇ ਛੋਟੇ ਰੇਟ।
ਇਹ ਆਪਾਂ ਭਾ ਭਾਜੀ ਛੋਟੇ ਛੋਟੇ ਕੀਤੇ ਵੀ ਚਲੋ ਭੈਣ ਭਰਾ ਕੋ ਦੁੱਧ ਦੁੱਧ ਪੀਣ ਵਾਲਾ ਲੈ ਜੇ, ਹੈਗੀ ਨੀ ਗੱਲ।
ਹਰ ਇੱਕ ਭੈਣ ਭਰਾ ਦੇ ਬਜਟ ਦੇ ਵਿੱਚ ਆ ਰੇਟ।
ਹਾਂਜੀ, ਕੋਈ ਦਿੱਕਤ ਨਾ ਆਵੇ ਕਿਸੇ ਨੂੰ ਵੀ ਲੈਣ ਵਾਲੇ ਨੂੰ।
ਅੱਛਾ, ਲਓ ਜੀ, ਕਰੋ ਚੈੱਕ ਜੀ।
ਹਾਂਜੀ ਹਾਂਜੀ
ਛੋਟੇ ਤੋਂ ਛੋਟਾ ਫਾਰਮਰ ਵੀ ਜਿਹੜੀ ਚੀਜ਼ ਤੋਂ ਖਰੀਦ ਸਕਦਾ ਵਾ, ਤੇ ਦੁੱਧ ਵੀ ਚਲੋ ਚਾਹ ਪਾਣੀ ਹਰ ਇੱਕ ਬੰਦੇ ਦਾ ਬਣ ਸਕਦਾ ਵਾ।
ਹਾਂਜੀ ਹਾਂਜੀ। ਚਵਾਈ ਇਹਨਾਂ ਦੀ ਚੌਂ ਦੀ ਬੰਬੀ ਵਰਗੀ ਪੋਲੀ, ਜਿੱਦਾਂ ਮਰਜ਼ੀ ਕੋ ਚਲੇ।
ਠੀਕ ਹੈ ਜੀ, ਚੈੱਕ ਤੁਸੀਂ ਕਰ ਲਿਓ, ਤਸੱਲੀ ਆਪਣੀ ਕਰ ਲਿਓ।
ਹਾਂਜੀ ਹਾਂਜੀ। ਬਾਕੀ ਇਹ ਵੀ ਮੈਂ ਬਣੀ ਜੇ ਉਹ ਮਹੀਨੇ ਖੰਡ ਦੀ, ਆਪਾਂ ਕੋਈ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆ ਲਓ ਜੀ, ਚੈੱਕ ਕਰ ਲਓ ਦੋਸਤੋ, ਪਿੱਠ ਪੁੜੇ ਦੀ ਚੌੜਾਈ ਵੇਖ ਲਓ। ਅਡਰ ਕੁਆਲਿਟੀ ਜਿਹੜੀ ਆ ਬਹੁਤ ਸੋਹਣੀ ਹੈ। ਨਾਰਮਲ ਰੇਟ ਦੋਸਤੋ ਤਰਤਾਲੀ ਹਜ਼ਾਰ ਰੁਪਈਆ, ਪਹੁੰਚ ਜਿਹਦੇ ਵਿੱਚ ਸੌ ਕਿਲੋਮੀਟਰ ਤੱਕ। ਛੋਟੇ ਛੋਟੇ ਭਾਅ ਦੋਸਤੋ।
ਮੈਂ ਨਾ ਜੀ ਰੇਟ ਅੱਜ ਆਪਾਂ ਕਰਨੇ ਆ ਬਸ ਉੜਦੇ ਵਾਲੀ।
ਅੱਗੇ ਹਾਂਜੀ ਆਓ ਜੀ, ਪੰਜ ਨੰਬਰ ਦਾ।
ਭਾਜੀ ਵੱਡੀ ਮੈਂਹ ਜੇ ਪੂਰੀ।
ਹਾਂਜੀ,
ਇਹ ਇੱਕ ਗੱਲ ਹੋਰ ਜਾਣਕਾਰੀ ਦੇ ਦਈਏ ਵੀ ਆਹ ਦੋਵੇਂ ਮਹੀਆਂ ਨਾ ਆਪਾਂ ਚੈੱਕ ਕਰਾਈਆਂ ਡਾਕਟਰ ਤੋਂ ਕੱਲ, ਤੇ ਉਹਨਾਂ ਨੇ ਆਪਾਂ ਨੂੰ ਸ਼ੱਕ ਤੌਰ ਤੇ ਡੇਢ ਡੇਢ ਮਹੀਨੇ ਦਾ ਦੱਸਿਆ ਵੀ ਡੇਢ ਕੁ ਮਹੀਨੇ ਦਾ ਸ਼ੱਕ ਪੈਂਦਾ, ਪਰ ਆਪਾਂ ਕੋਈ ਗੱਭਣਾ ਹਿਸਾਬ ਨਾਲ ਨਹੀਂ, ਆਪਾਂ ਮੰਨ ਲਓ ਸ਼ੱਕ ਤੌਰ ਆਖਿਆ ਉਹਨਾਂ, ਆਪਾਂ ਦੇਣੀਆਂ ਦੁੱਧ ਦੇ ਹਿਸਾਬ ਨਾਲ।
ਅੱਛਾ ਜੀ, ਅੱਛਾ ਜੀ, ਪਰ ਕਨਫਰਮ ਨਹੀਂ ਹੋਈਆਂ। ਹਾਂ, ਠੀਕ ਹੈ ਜੀ।
ਜੇ ਮਈਆਂ ਆਪਣੇ ਤੋਂ ਕੋਈ ਮਹੀਨਾ ਦਸ ਦਿਨ ਰਹਿ ਜਾਣ ਕਿਸੇ ਵੇਲੇ ਡੰਗਰ, ਜਾਂ ਆਪਣੇ ਕਿਸੇ ਸੱਜਣ ਤੋਂ ਚੱਲ ਜਾਣ, ਜਾਂ ਆਪਣੇ ਤੋਂ ਕਿਸੇ ਵੇਲੇ ਪਿਆਲ ਤੋਂ ਚੱਲ ਜਾਣ ਮਈਆਂ, ਜਦ ਫਿਰ ਆਪਾਂ ਕੱਲ ਨੂੰ ਆਪਾਂ ਇਹਨਾਂ ਦੀ ਵੀਡੀਓ ਪਾਈ ਜਾਂ ਖਲੋਤੀਆਂ, ਫਿਰ ਆਪਾਂ ਗੱਭਣਾ ਦੇ ਹਿਸਾਬ ਨਾਲ ਦੇਣੀ।
ਹੂੰ ਹੂੰ ਠੀਕ ਹੈ ਜੀ,
ਹੁਣ ਜੇ ਗੈਸ ਲਾਇਆ ਡਾਕਟਰ ਨੇ ਉਸ ਹਿਸਾਬ ਨਾਲ ਦੇਣੀ।
ਠੀਕ ਹੈ। ਅਜੇ ਤੋਕੜਾਂ ਵਾਲਾ ਭਾਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਨੂੰ ਸੂਈ ਨੂੰ ਭਾਜੀ ਹੋਏ ਜੇ ਚਾਰ ਮਹੀਨੇ, ਤੇ ਮਗਰਲਾ ਥਣ ਨਾ ਜਿਹੜਾ ਇਹਦਾ ਬਹਿਣੀ ਵਾਲਾ,
ਹੂੰ ਹਾਂ,
ਉਹ ਥਣ ਦੁੱਧ ਉੱਤੋਂ ਬੰਦ ਆਇਆ, ਥੱਲਿਓਂ ਸਰਾਗ ਬੰਦ ਹੋਇਆ, ਸਰੂ ਬੰਦ ਹੋਇਆ ਜੇ ਥਣ ਦਾ।
ਸਰਾਖ ਬੰਦ ਹੈ ਜੀ, ਹੈ ਨਾ ਜੀ।
ਤਿੱਲੜ ਦੇ ਹਿਸਾਬ ਨਾਲ ਆਪਾਂ ਤਿੱਲੜ ਦੇ ਹਿਸਾਬ ਨਾਲ ਦੇਣੀ ਜੇ ਦੁੱਧ ਸੱਤ ਲੀਟਰ ਦੇ ਦੇ, ਮਿਲਦੀ ਪਹਾੜੇ ਤੇ ਆ।
ਦੁੱਧ ਸੱਤ ਲੀਟਰ ਤਿੰਨਾਂ ਥਾਂ ਚੋਂ ਚੋਣ ਦੇ ਜੀ।
ਸੂਈ ਨੂੰ ਚਾਰ ਮਹੀਨੇ, ਬੱਚਾ ਨਹੀਂ ਹੈਗਾ, ਤੇ ਗੈਸ ਲਾਇਆ ਡਾਕਟਰ ਨੇ ਡੇਢ ਮਹੀਨੇ।
ਠੀਕ ਹੈ ਜੀ। ਇਹਦਾ ਮੁੱਲ?
ਹਾਂਜੀ।
ਅੱਛਾ ਜੀ, ਮੁੱਲ ਕੀ ਕਰਨਾ ਜੀ?
ਮੁੱਲ ਭਾਜੀ ਬਿਲਕੁਲ ਇਹਦਾ ਛੋਟਾ, ਇਹਦੀ ਕਰ ਦਈਏ ਸੱਠ ਚ ਪਹੁੰਚ,
ਹਾਂਜੀ, ਲੈ ਫੇਰ ਇਹ ਛੋਟਾ ਨਾ ਹੋਇਆ, ਇਹ ਤੇ ਫਿਰ ਅੱਧੋਂ ਤਾਂ ਚਲੇ ਗਿਆ।
ਪਚਵੰਜਾ ਚ ਕਰੀਏ,
ਜੈ ਜੈ ਕਰੀਏ ਇੱਕ ਵਾਰੀ।
ਪਚਵੰਜਾ ਚ ਕਰੀਏ,
ਨਹੀਂ, ਜੈ ਜੈ ਕਰ।
ਆਪਾਂ ਜਾਇਜ਼ ਹੀ ਕਰ ਦੇਣਾ ਪੂਰੇ ਤਰਵੰਜਾ ਹਜ਼ਾਰ ਚ ਪਹੁੰਚ ਤੇ ਪੰਜਾਹ ਹਜ਼ਾਰ ਦੀ ਦੇਣੀ ਜੈਸ।
ਹਾਂ, ਠੀਕ ਹੈ।
ਹਾਂਜੀ ਹਾਂਜੀ।
ਪਹਿਲਾਂ ਦੇ ਗ੍ਰਾਮ ਮੁੱਲ ਦੱਸ ਕੇ ਧਿਆਨ ਦਾ ਕਰ।
ਨਹੀਂ ਭੱਜਣਾ ਨਹੀਂ ਅਗਲੇ, ਜਿਹੜਾ ਖੜਦਾ ਉਹਨੂੰ ਪਤਾ ਹੀ ਆ ਵੀ ਭਾਊ ਨੇ ਦੇ ਹੀ ਦੇਣੀ।
ਲਓ ਜੀ, ਚੈੱਕ ਕਰ ਲਓ ਜੀ।
ਭਾਜੀ ਵੱਡੀ ਮੈਂਹ ਜੇ ਪੂਰੀ।
ਤਰਵੰਜਾ ਹਜ਼ਾਰ ਰੁਪਈਆ ਰੇਟ, ਸੌ ਕਿਲੋਮੀਟਰ ਤੱਕ ਪਹੁੰਚ।
ਹਾਂ ਹਾਂਜੀ ਹਾਂਜੀ।
ਜੇ ਕੋਈ ਵੀ ਗੱਡੀ ਲਿਆਉਂਦਾ ਆਪਣੀ ਫੇਰ ਦੋਸਤੋ ਹੈਗੀ ਜੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ।
ਤੇ ਡੇਢ ਮਹੀਨੇ ਦਾ ਭਾਜੀ ਡਾਕਟਰ ਨੇ ਲਾਇਆ ਜੇ ਜੈਸ।
ਡੇਢ ਮਹੀਨਾ ਦੋਸਤੋ ਚੈੱਕ ਕਰਵਾਈ ਆ, ਡੇਢ ਮਹੀਨੇ ਦਾ ਸ਼ੱਕ ਜਿਹਾ ਪੈਂਦਾ, ਵੀਰ ਕਹਿੰਦਾ ਵੀ ਜੇ ਕਨਫਰਮ ਨਹੀਂ ਹੋਈ।
ਨਹੀਂ ਜੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਹਾਂਜੀ,
ਹਾਂਜੀ, ਇਹ ਤੇ ਆਪਾਂ ਭੈਣ ਭਰਾਵਾਂ ਦੀ ਜਾਣਕਾਰੀ ਦੀ ਦੱਸਣ ਦਾ।
ਹਲੋ ਜੀ, ਚੈੱਕ ਕਰ ਲਓ, ਬਾਕੀ ਤਸੱਲੀ ਦੋਸਤੋ ਤੁਸੀਂ ਕਰਨੀ, ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ।
ਬਾਕੀ ਇਹ ਨਹੀਂ ਆ ਭਾਜੀ ਕੰਮ ਐ ਨਿੱਕੀ ਨਿਕਲੂਗੀ, ਮੱਝ ਵੱਡੀ ਜੀ।
ਠੀਕ ਹੈ ਜੀ।
ਸੱਜਣ ਮੈਂ ਕੋਲ ਲੈਣ ਜਾਵੇ ਇਹਦੀ ਤੇ ਭਾਜੀ ਡੇਢ ਲੱਖ ਦੀ ਆਉਣੀ ਆ।
ਕੱਦ ਕਾਠ ਮੈਂ ਦਾ ਪੂਰਾ, ਬੋਡੀ weight ਪੂਰਾ। ਆਓ ਜੀ, ਲਾਸਟ ਪੀਸ ਰਹਿ ਗਿਆ ਜੀ ਛੇ ਨੰਬਰ।
ਵੱਡੀ ਮੱਝ ਹੈ ਭਾਜੀ ਪੂਰੀ। ਇਹ ਵੀ ਭਾਜੀ ਵੱਡੀ ਮੱਝ ਜੀ।
ਹਾਂਜੀ,
ਇਹਨੂੰ ਸੂਈ ਨੂੰ ਭਾਜੀ ਸਾਢੇ ਕੁ ਤਿੰਨ ਮਹੀਨੇ ਹੋਏ, ਇਹ ਜਿਹੜੀ ਕੱਟੀ ਸੀ ਮਗਰ ਬੰਦਿਆ ਦਿੱਤੀ ਨਹੀਂ ਆ, ਸੌਦਾ ਆਪਣਾ ਕੱਟੀ ਨਾ ਆਇਆ।
ਅੱਛਾ ਜੀ, ਠੀਕ ਹੈ ਜੀ।
ਤੇ ਇਹ ਸਰ ਦੁੱਧ ਹੈਗਾ ਜੇ ਪੱਕਾ ਨੈਟ ਅੱਠ ਲੀਟਰ ਤੇ ਮਿਲਦੀ ਭਰੇ ਤੇ ਜੀ।
ਮਿਲਦੀ ਭਾੜੇ ਦੇ ਹੈ।
ਤੇ ਇਹ ਵੀ ਡੇਢ ਮਹੀਨੇ ਦਾ ਡਾਕਟਰ ਨੇ ਆਖੀ ਜੀ, ਪਰ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ, ਆਪਾਂ ਕੋਈ ਗਾਰੰਟੀ ਨਹੀਂ ਭਾਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀ ਜਾਇਜ਼ ਹੀ ਹੈ ਜੀ, ਛੋਟਾ ਭਾਅ ਇਹਦਾ ਇਹਦਾ ਭਾਜੀ ਜੈਸਨੋ ਵਾਲਾ ਭਾਅ ਜੀ ਆਪਣਾ, ਕੋਈ ਲੈ ਜੇ ਤੇ ਭਾਵੇਂ ਨਾ ਲੈ ਜੇ, ਸਿੱਧੀ ਗੱਲ ਜੀ।
ਹਾਂਜੀ, ਹਾਂ ਹਾਂ ਹਾਂ
ਇਹਦੀ ਭਾਜੀ ਪੂਰੇ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਪੂਰੇ ਪਚਵੰਜਾ ਹਜ਼ਾਰ ਦੀ ਮਹੀਂ ਆਪਾਂ ਦੇਣੀ।
ਅੱਛਾ ਜੀ, ਠੀਕ ਹੈ ਜੀ।
ਇਹਦੇ ਵਿੱਚ ਸੌ ਰੁਪਈਆ ਛੋੜ ਹੋਣੀ ਜੀ ਬਸ।
ਗੁੰਜਾਇਸ਼ ਨਹੀਂ ਕੋਈ?
ਨਹੀਂ ਜੀ ਗੁੰਜਾਇਸ਼ ਕੋ ਆਪਾਂ ਪੂਰੇ ਸਾਰੇ ਕੱਸੇ ਕੱਢ ਕੇ ਦਿੱਤੀ ਅੱਗੇ ਤੁਹਾਡੇ ਸਾਹਮਣੇ ਵੱਡੀ ਮੱਝ ਆ ਭਾਜੀ, ਦੇਣੀ ਨਹੀਂ ਇਹਨੇ ਦੀ ਕਿਸੇ।
ਠੀਕ ਹੈ, ਲਿਆਓ ਜੀ, ਕੱਢੋ ਜੀ ਬਾਹਰ।
ਹਾਂਜੀ ਹਾਂਜੀ,
ਲਓ ਦੋਸਤੋ, ਅਠਵੰਜਾ ਹਜ਼ਾਰ ਰੁਪਏ, ਸੌ ਕਿਲੋਮੀਟਰ ਤੱਕ ਦੀ ਪਹੁੰਚ।
ਤੁਹਾਨੂੰ ਪਤਾ ਭਾਜੀ ਪੰਜਾਹ ਹਜ਼ਾਰ ਦੀ ਤਾਂ ਉਸਰ ਕੱਟੀ ਹੋਈ ਆ।
ਹਾਂਜੀ, ਲਓ ਜੀ, ਕਰ ਲਓ ਚੈੱਕ ਜੀ।
ਇਹ ਵੱਡੀ ਮੈਂ ਆ ਬੇੜਾ ਵਾ, ਕੱਲੀ ਮੈਂ ਗੱਡੀ ਚ ਆਉਣੀ ਆ,
ਆਹ ਵੇਖੋ ਜੀ, ਵੇਖੋ ਦੋਸਤੋ ਜੀ ਪਿੱਠ ਪੁੱਠ ਦੀ ਚੜਾਈ, ਥਾਂ ਥੱਲੇ ਤਿਲਕਣਾ ਥੋੜਾ ਜਿਹਾ ਗੋਹੇ ਦਾ ਕਰਕੇ ਕਰ ਹੈ।
ਕੱਲੀ ਮੱਝ ਆਊਗੀ ਗੱਡੀ 'ਚ।
ਹਾਂ, ਆਹ ਦੋਸਤੋ
ਇਹਦੀ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਪਚਵੰਜਾ ਹਜ਼ਾਰ ਦੀ ਮਹੀਂ ਦੇਣੀ ਜੀ।
ਵੇਖੋ ਦੋਸਤੋ, ਰਾਜੀ ਜੀ ਪੂਰੀ। ਹਾਂ
ਕੱਦ ਭਾਜੀ ਪੂਰਾ ਵੱਡਾ ਜੀ,
ਲਓ ਜੀ,
ਪੰਜ ਫੁੱਟ ਤੋਂ ਪਲੱਸ ਆ ਮੱਝ।
ਆਹ ਲਓ ਜੀ, ਕਰ ਲਓ ਚੈੱਕ। ਬਰਾਬਰ ਵੀਰ ਦੇ ਮੋਢਿਆਂ ਤੋਂ ਤਾਂ ਕੱਦ ਕੱਢ ਦਈਏ।
ਜੇ ਕੋਈ ਲੈ ਜਾਊਗਾ ਗੱਭਣ ਨਿਕਲ ਆਊਗੀ, ਦਸ ਹਜ਼ਾਰ ਵੱਧ ਦੇਣਾ ਮੈਂ ਲੈ ਆਊਂਗਾ।
ਲਓ ਜੀ,
ਹਾਂਜੀ, ਅਗਲਾ ਪੀਲੇ ਦੋ ਮਹੀਨੇ, ਮਹੀਨਾ ਪੀਲੇ ਭਾਵੇਂ ਤਿੰਨ ਪੀਲੇ, ਚੈੱਕ ਪਾਸ ਗੱਭਣ ਨਿਕਲ ਆਵੇ ਤੇ ਦਸ ਹਜ਼ਾਰ ਵਾਧਾ ਲੈ ਲੇ ਮੇਰੇ ਤੋਂ ਜਿੰਨੇ ਦੀ ਮੱਝ ਤੇ।
ਲਓ ਜੀ ਦੋਸਤੋ, ਅਠਵੰਜਾ ਹਜ਼ਾਰ ਰੁਪਈਆ ਰੇਟ।
ਹਾਂਜੀ,
ਜੇ ਕੋਈ ਵੀਰ ਗੱਡੀ ਆਪਣੀ ਲਿਆਂਦਾ ਤੇ ਤਰਵੰਜਾ ਆਪਣੇ ਪਚਵੰਜਾ ਹਜ਼ਾਰ ਦੇ ਵਿੱਚ ਬਿਨਾਂ ਗੱਡੀ ਤੋਂ ਹਨਾ।
ਪਚਵੰਜਾ ਹਜ਼ਾਰ ਦੀ ਜੀ। ਹਾਂਜੀ, ਪੂਰੀ ਵੱਡੀ ਮੈਂ, ਬਾਕੀ ਸੀਲ ਸਲਾਗ ਮਿਲਣਾ ਮੈਂ ਭਾੜੇ ਤੇ ਜੀ।
ਲਓ ਜੀ ਦੋਸਤੋ, ਪਹਾੜੇ ਤੇ ਮਿਲਦੀ ਜੇ।
ਇਹ ਨਹੀਂ ਕੋਈ ਮੰਨ ਲਓ ਗਾੜੀ ਇਹਨੇ ਬੰਗਾ ਨਹੀਂ ਲੈਣਾ ਕੋਈ ਭਾੜਾ।
ਸੀਲ ਸਲੱਗ ਪੂਰੀ ਰਾਜੀ, ਪੂਰੀ ਜੰਮੀ ਪਲੀ, ਵੇਖ ਲਓ, ਚੈੱਕ ਕਰ ਲਓ।
ਆਹ ਵੇਖੋ ਤੁਸੀਂ ਸੀਲ।
ਆਹ ਲਓ ਜੀ, ਵੇਖੋ ਜੀ।
ਹਾਂਜੀ, ਲਓ ਪੂਛ ਚੁੱਕੀ ਜਾਂਦੀ ਮੱਝ ਹੱਥ ਫੇਰੇ।
ਲਓ ਦੋਸਤੋ, ਛੇ ਨਗ ਤੁਹਾਨੂੰ ਦਿਖਾਤੇ ਆ ਵੀਡੀਓ ਦੇ ਵਿੱਚ ਤੇ ਛੇਆਂ ਨਗਾਂ ਦੀ ਪ੍ਰੋਪਰ ਡਿਟੇਲ ਸਾਰੀ ਵੀਰ ਨੇ ਦੱਸਤੀ ਹੈ ਇਕੱਲੇ ਇਕੱਲੇ ਪਸ਼ੂ ਦੀ। ਸੂਏ ਸਵਾਏ ਪਹੂ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰ ਲਓ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਹਾਂਜੀ,
ਇਹੋ ਰਿਕੁਐਸਟ ਬੇਨਤੀ ਏ, ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ, ਤਸੱਲੀ ਕਰਕੇ ਹਨਾ। ਠੀਕ ਹੈ, ਠੀਕ ਹੈ ਜੀ,
ਹਾਂਜੀ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ,
ਫੋਨ ਨੰਬਰ ਤੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।